और आज काफ़ी देर बाद बहुत बड़ी घटना हुई है यहाँ पर हमारे मंदिर के ऊपर। पहली बार ऐसा हुआ है कि करीबन रात को 12:30 बजे बहुत तेज़ धमाका हुआ है। और मैं मंदिर के थोड़ा पीछे, कमरा मेरा पीछे है, मुझे थोड़ा आवाज़ उधर कम सुनाई दी। सामने हमारे आंडी गुआंडियों को ज़्यादा धमाका लगा तो वो मेरे पास उन्होंने फ़ोन किया रात को कि पंडित जी आपको पता है कि आपकी दीवार गिर गई है। तो मैं सर कौन सी दीवार गिर गई है? मैं बाहर निकला, ताला खोल करके बाहर आया, देखा तो ये कंध हमारी सारी नीचे और ऊपर हमारा बुआ भी टूटा हुआ था, शीशा वगैरह ये सारी खिड़कियों के शीशा टूट चुके थे सारे ही। तो बाहर आकर के हमने देखा तो फिर हमको कोई पुख्ता सबूत नहीं मिल रहा था कि ये हुआ कैसे है, क्या हुआ है, हमको कुछ समझ नहीं आ रही थी बात। तो फिर हमने पास में से अपने जो आंडी गुआंडी कैमरे लगे हुए हैं वो कैमरे खुलवाए गए और हमने देखा कि दो बंदे इधर से आए हैं और करीबन 12:30 और 1 बजे बीच का टाइम है वो, और दो बंदे आए हैं और उन्होंने यहाँ पर मंदिर के पास खड़ी करके अपनी बाइक जो है, और एक बंदा उतरा है और उन्होंने हाथ में बस कुछ लिया हुआ था और ऐसे फेंक करके और सीधा ही वो भाग गए। और उसके 10-5 सेकंड बाद ही बहुत तेज़ धमाका हुआ है।
ਰਾਤ ਲਗਭਗ 12:30 ਦਾ ਸਮੇਂ ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਆ, ਮੰਦਿਰ ਦੇ ਬਾਹਰ ਰੁਕਦੇ ਆ ਤੇ ਮੰਦਿਰ ਦੇ ਬਾਹਰ ਬੰਬ ਸੁੱਟ ਕੇ ਭੱਜ ਜਾਂਦੇ ਆ। ਬੰਬ ਧਮਾਕੇ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੀ ਕਿ ਇਲਾਕੇ ਵਾਲੇ ਦਹਿਸ਼ਤ ਦੇ ਵਿੱਚ ਆ ਗਏ। ਰਾਤ 12:30 ਵਜੇ ਇਲਾਕਾ ਨਿਵਾਸੀ ਉੱਠ ਕੇ ਇੱਕ ਦੂਜੇ ਨੂੰ ਪੁੱਛ ਰਹੇ ਵੀ ਬਣਿਆ ਕੀ ਆ। ਤੇ ਦੇਖੋ ਸਾਡੇ ਪ੍ਰਸ਼ਾਸਨ ਮਾਨ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਦੋਂ ਸਾਡੀ ਚੌਂਕੀਆਂ ਤੇ ਹਮਲੇ ਹੋ ਰਹੇ ਸੀ ਜਾਂ ਸਾਡੇ ਥਾਣਿਆਂ ਤੇ ਹਮਲੇ ਹੋ ਰਹੇ ਸੀ, ਤੇ ਮਾਨ ਸਾਹਿਬ ਵੱਲੋਂ, ਸਰਕਾਰਾਂ ਵੱਲੋਂ ਲੋਕੀ ਨਾ ਡਰ ਜਾਣ ਤੇ ਇਹੋ ਕਿਹਾ ਜਾ ਰਿਹਾ ਸੀ ਇਹ ਪਟਾਕੇ ਚੱਲ ਗਏ ਆ, ਇੱਥੇ ਇਹ ਹੋ ਗਿਆ। ਰਾਤ 12:30 ਵਜੇ ਸਾਡੇ ਮੰਦਿਰ ਤੇ ਹਮਲਾ ਹੋ ਰਿਹਾ ਏ ਤੇ ਨੀਲੇ ਹਰੇ ਟਾਟ ਲਾ ਕੇ ਇਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਲੋਕੀ ਜਿਹੜੀ ਆ ਇਹ ਡਰ ਨਾ ਜਾਣ। ਜੇ ਸਾਡੇ ਮੰਦਿਰ ਸੁਰੱਖਿਅਤ ਨਹੀਂ ਆ ਤੇ ਅਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰਾਂਗੇ?
ਰਾਤੀ ਕਰੀਬ 12:35 40 ਮਿੰਟ ਦੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਉਹਨਾਂ ਚੋਂ ਇੱਕ ਜਣੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾਰ ਕੇ ਇੱਕ ਜਣਾ ਉਤਰਿਆ, ਉਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉਤਰ ਕੇ ਇੱਕ ਜਣਾ ਪਿੱਛੇ ਵਾਲਾ ਉਤਰਿਆ, ਉਤਰ ਕੇ 2 ਮਿੰਟ ਉਹਨੇ ਰੇਕੀ ਕੀਤੀ, ਮੌਕੇ ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਰ ਤੇ, ਧਾਰਮਿਕ ਮੰਦਰ ਦੇ ਉੱਪਰ ਬੰਬ ਦਾ ਜਿਹੜਾ ਗ੍ਰਨੇਡ ਹੈ ਉਹ ਸੁੱਟਿਆ ਗਿਆ। ਸ਼ੁਕਰ ਆ ਕਿ ਅੰਦਰ ਮੰਦਰ ਦੇ ਵਿੱਚ ਪੰਡਿਤ ਜੀ, ਉਹਨਾਂ ਦਾ ਪਰਿਵਾਰ ਰਹਿੰਦਾ। ਮੰਦਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦੀਵਾਰਾਂ ਟੁੱਟ ਗਈਆਂ, ਸ਼ੀਸ਼ੇ ਟੁੱਟ ਗਏ, ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ।
ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ, ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਵੇਖਿਆ ਕਿ ਮੰਦਿਰ ਦੇ ਉੱਪਰ ਹਮਲਾ ਹੋਇਆ, ਮੰਦਿਰ ਦੇ ਉੱਪਰ ਜਿਹੜਾ ਆ ਗ੍ਰਨੇਡ ਸੁੱਟਿਆ ਗਿਆ। ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ। ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ। ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ, ਉਹਨਾਂ ਨੇ ਇਨਫੋਰਮ ਕੀਤਾ। ਇਨਫੋਰਮ ਕਰਨ ਤੋਂ ਬਾਅਦ 'ਚ ਰਾਤ ਪੁਲਿਸ ਆਈ, ਕਮਿਸ਼ਨਰ ਸਾਹਿਬ ਆਏ। ਆਣ ਕੇ ਉਹਨਾਂ ਨੇ ਆਪਣੀ ਐਜ਼ it is ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾਂ ਜਿਸ ਰੂਪ ਰੇਖਾ ਦੇ ਵਿੱਚੋਂ ਦੱਸਿਆ ਜਾਂਦਾ, ਉਹਨਾਂ ਨੇ ਆਣ ਕੇ ਪੂਰਾ ਉਹਨੂੰ ਕਵਰ ਅਪ ਕਰ ਦਿੱਤਾ। ਕਵਰ ਅਪ ਕਰਕੇ ਬਿਲਕੁਲ ਨੀਟ ਐਂਡ ਕਲੀਨ ਸਫਾਈ ਕਰ ਦਿੱਤੀ ਗਈ। ਉਹ ਜਗ੍ਹਾ ਤੁਸੀਂ ਦੇਖ ਲਓ, ਉਹਦੇ ਉੱਤੇ ਜਿੱਥੇ ਦੀਵਾਰ ਤੇ ਬੰਬ ਚੱਲਿਆ, ਜਿੱਥੇ ਸ਼ੀਸ਼ੇ ਟੁੱਟੇ ਨੇ, ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ। ਹੁਣ ਅਫਸਰ ਸਾਹਿਬਾਨ ACP West Shivdarshan Singh ji ਆਏ ਹੋਏ ਨੇ ਮੌਕੇ ਤੇ। ਉਹਨਾਂ ਵੱਲੋਂ ਇਸ ਚੀਜ਼ ਤੇ ਸਾਰਿਆਂ ਨੂੰ ਰੋਕ ਦਿੱਤਾ ਗਿਆ ਕਿ ਇਹ ਚੀਜ਼ ਸਾਡੀ ਜਿਹੜੀ ਹੈ ਲਾਅ ਐਂਡ ਆਰਡਰ ਨਾਲ ਜੁੜੀ ਹੈ। ਪਰ ਬੇਸਿਕਲੀ ਕਹਾਣੀ ਇਹ ਆ ਕਿ Punjab ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ।